ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਲਗਾਤਾਰ ਲੁੱਟਾਂ ਖੋਹਾਂ ਚੋਰੀ ਦੀਆਂ ਵਾਰਦਾਤਾਂ ਨੂੰ ਲੈ ਕੇ, ਕਿਉਂਕਿ ਇਸ ਕਦਰ ਇਜ਼ਾਫਾ ਹੁੰਦਾ ਜਾ ਰਿਹਾ ਹੈ ਕਿ ਸ਼ਰੇਆਮ ਸੜਕਾਂ ਦੇ ਉੱਤੇ ਜਾ ਰਹੇ ਲੋਕਾਂ ਦੇ ਨਾਲ ਲੁੱਟਾਂ ਖੋਹਾਂ ਕੀਤੀਆਂ ਜਾਂਦੇ ਨੇ। ਇੱਕ ਤਸਵੀਰ ਜਿਹੜੀ ਕਿ ਨਾਭਾ ਤੋਂ ਦੱਸੀ ਜਾ ਰਹੀ ਹੈ, ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਦਿਖਾਉਣ ਦਾ ਮਕਸਦ ਇਹ ਹੈ ਤਾਂ ਕਿ ਲੋਕਾਂ ਨੂੰ ਜਿਹੜਾ ਕਿ ਸੁਚੇਤ ਕੀਤਾ ਜਾਵੇ ਕਿ ਜੇਕਰ ਤੁਸੀਂ ਵੀ ਕਿਸੇ ਸੁੰਨੇ ਰਾਹ ਦੇ ਉੱਤੇ ਜਾਂ ਫਿਰ ਸੜਕ ਤੇ ਕਿਤੇ ਵੀ ਤੁਸੀਂ ਜਾ ਰਹੇ ਹੋ ਤਾਂ ਫਿਰ ਖਾਸ ਕਰਕੇ ਆਪਣੇ ਪਰਸ ਅਤੇ ਮੋਬਾਈਲਾਂ ਦਾ ਧਿਆਨ ਰੱਖਿਆ ਕਰੋ, ਕਿਉਂਕਿ ਆਉਂਦੇ ਜਾਂਦੇ ਅਜਿਹੇ ਲੁਟੇਰੇ ਤੁਹਾਡੇ ਹੱਥਾਂ ਦੇ ਵਿੱਚੋਂ ਫੋਨ ਖੋਹ ਕੇ, ਤੁਹਾਡੀਆਂ ਬਾਹਾਂ ਦੇ ਵਿੱਚੋਂ ਪਰਸ ਖੋਹ ਕੇ ਫਰਾਰ ਹੋ ਜਾਂਦੇ ਨੇ, ਜਿਸ ਕਰਕੇ ਤੁਸੀਂ ਸਿਰਫ ਰੌਲਾ ਪਾਉਂਦੇ ਰਹਿ ਜਾਂਦੇ ਹੋ ਪਰ ਪੱਲੇ ਤੁਹਾਡੇ ਕੁਝ ਵੀ ਨਹੀਂ ਪੈਂਦਾ। ਕਿਉਂਕਿ ਅਜਿਹਾ ਹੀ ਹੋਇਆ ਇਸ ਲੜਕੀ ਦੇ ਨਾਲ, ਜਦੋਂ ਇਹ ਸੜਕ ਦੇ ਉੱਤੇ ਤੁਰੀ ਅ, ਜਾਂਦੀ ਹੈ ਤਾਂ ਪਿੱਛੋਂ ਲੁਟੇਰੇ ਆਉਂਦੇ ਨੇ ਅਤੇ ਇਸਦੇ ਹੱਥ ਦੇ ਵਿੱਚੋਂ ਫੋਨ ਖੋਹ ਕੇ ਫਰਾਰ ਹੋ ਜਾਂਦੇ ਨੇ ਤੇ ਇਹ ਲੜਕੀ ਰੌਲਾ ਪਾਉਂਦੀ ਹੀ ਰਹਿ ਜਾਂਦੀ ਹੈ। ਤਾਂ ਇਸ ਕਦਰ ਦੇ ਜਿਹੜੇ ਕਿ ਹਾਲਾਤ ਉਹ ਬਣ ਚੁੱਕੇ ਨੇ, ਲੋਕਾਂ ਦੇ ਵੱਲੋਂ ਸ਼ਰੇਆਮ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਕਿਸੇ ਵੀ ਪਾਸੇ ਲੋਕ ਜਿਹੜੇ ਕਿ ਸੁਰੱਖਿਅਤ ਨਹੀਂ ਜਾਪਦੇ, ਇੱਥੋਂ ਤੱਕ ਕਿ ਭੀੜ ਵਾਲੇ ਇਲਾਕਿਆਂ ਦੇ ਵਿੱਚ ਵੀ ਅਜਿਹੀਆਂ ਵਾਰਦਾਤਾਂ ਆਮ ਦੇਖਣ ਨੂੰ ਮਿਲਦੀਆਂ ਨੇ, ਜਿਸ ਕਰਕੇ ਹੁਣ ਲੋੜ ਆ ਲੋਕਾਂ ਨੂੰ ਸੁਚੇਤ ਹੋਣ ਦੀ ਅਤੇ ਅਜਿਹੇ ਲੁਟੇਰਿਆਂ ਤੋਂ ਬਚਣ ਦੀ। ਜੇਕਰ ਤੁਸੀਂ ਕਿਤੇ ਜਾਂਦੇ ਹੋ ਤਾਂ ਖਾਸ ਕਰਕੇ ਆਪਣੇ ਪਰਸ ਤੇ mobile ਫੋਨ ਦਾ ਧਿਆਨ ਰੱਖਿਆ ਕਰੋ, ਕਿਉਂਕਿ ਹੁਣ ਲੁਟੇਰੇ ਤੇ ਅਜਿਹੇ ਜਿਹੜੇ ਲੋਕ ਨੇ, ਚੋਰ ਨੇ, ਉਹ ਚੱਪੇ ਚੱਪੇ ਤੇ ਫਿਰਦੇ ਨੇ ਤੇ ਤੁਹਾਡੇ ਕਦੋਂ ਵੀ ਜਿਹੜਾ ਕਿ ਫਾਇਦਾ ਚੁੱਕਦੇ ਹੋਏ ਤੁਹਾਡੇ ਤੋਂ ਚੀਜ਼ ਖੋਹ ਕੇ ਫਰਾਰ ਹੋ ਜਾਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਲਗਾਤਾਰ ਲੁੱਟਾਂ ਖੋਹਾਂ ਚੋਰੀ ਦੀਆਂ ਵਾਰਦਾਤਾਂ ਨੂੰ ਲੈ ਕੇ, ਕਿਉਂਕਿ ਇਸ ਕਦਰ ਇਜ਼ਾਫਾ ਹੁੰਦਾ ਜਾ ਰਿਹਾ ਹੈ ਕਿ ਸ਼ਰੇਆਮ ਸੜਕਾਂ ਦੇ ਉੱਤੇ ਜਾ ਰਹੇ ਲੋਕਾਂ ਦੇ ਨਾਲ ਲੁੱਟਾਂ ਖੋਹਾਂ ਕੀਤੀਆਂ ਜਾਂਦੇ ਨੇ। ਇੱਕ ਤਸਵੀਰ ਜਿਹੜੀ ਕਿ ਨਾਭਾ ਤੋਂ ਦੱਸੀ ਜਾ ਰਹੀ ਹੈ, ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਦਿਖਾਉਣ ਦਾ ਮਕਸਦ ਇਹ ਹੈ ਤਾਂ ਕਿ ਲੋਕਾਂ ਨੂੰ ਜਿਹੜਾ ਕਿ ਸੁਚੇਤ ਕੀਤਾ ਜਾਵੇ ਕਿ ਜੇਕਰ ਤੁਸੀਂ ਵੀ ਕਿਸੇ ਸੁੰਨੇ ਰਾਹ ਦੇ ਉੱਤੇ ਜਾਂ ਫਿਰ ਸੜਕ ਤੇ ਕਿਤੇ ਵੀ ਤੁਸੀਂ ਜਾ ਰਹੇ ਹੋ ਤਾਂ ਫਿਰ ਖਾਸ ਕਰਕੇ ਆਪਣੇ ਪਰਸ ਅਤੇ ਮੋਬਾਈਲਾਂ ਦਾ ਧਿਆਨ ਰੱਖਿਆ ਕਰੋ, ਕਿਉਂਕਿ ਆਉਂਦੇ ਜਾਂਦੇ ਅਜਿਹੇ ਲੁਟੇਰੇ ਤੁਹਾਡੇ ਹੱਥਾਂ ਦੇ ਵਿੱਚੋਂ ਫੋਨ ਖੋਹ ਕੇ, ਤੁਹਾਡੀਆਂ ਬਾਹਾਂ ਦੇ ਵਿੱਚੋਂ ਪਰਸ ਖੋਹ ਕੇ ਫਰਾਰ ਹੋ ਜਾਂਦੇ ਨੇ, ਜਿਸ ਕਰਕੇ ਤੁਸੀਂ ਸਿਰਫ ਰੌਲਾ ਪਾਉਂਦੇ ਰਹਿ ਜਾਂਦੇ ਹੋ ਪਰ ਪੱਲੇ ਤੁਹਾਡੇ ਕੁਝ ਵੀ ਨਹੀਂ ਪੈਂਦਾ। ਕਿਉਂਕਿ ਅਜਿਹਾ ਹੀ ਹੋਇਆ ਇਸ ਲੜਕੀ ਦੇ ਨਾਲ, ਜਦੋਂ ਇਹ ਸੜਕ ਦੇ ਉੱਤੇ ਤੁਰੀ ਅ, ਜਾਂਦੀ ਹੈ ਤਾਂ ਪਿੱਛੋਂ ਲੁਟੇਰੇ ਆਉਂਦੇ ਨੇ ਅਤੇ ਇਸਦੇ ਹੱਥ ਦੇ ਵਿੱਚੋਂ ਫੋਨ ਖੋਹ ਕੇ ਫਰਾਰ ਹੋ ਜਾਂਦੇ ਨੇ ਤੇ ਇਹ ਲੜਕੀ ਰੌਲਾ ਪਾਉਂਦੀ ਹੀ ਰਹਿ ਜਾਂਦੀ ਹੈ। ਤਾਂ ਇਸ ਕਦਰ ਦੇ ਜਿਹੜੇ ਕਿ ਹਾਲਾਤ ਉਹ ਬਣ ਚੁੱਕੇ ਨੇ, ਲੋਕਾਂ ਦੇ ਵੱਲੋਂ ਸ਼ਰੇਆਮ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਕਿਸੇ ਵੀ ਪਾਸੇ ਲੋਕ ਜਿਹੜੇ ਕਿ ਸੁਰੱਖਿਅਤ ਨਹੀਂ ਜਾਪਦੇ, ਇੱਥੋਂ ਤੱਕ ਕਿ ਭੀੜ ਵਾਲੇ ਇਲਾਕਿਆਂ ਦੇ ਵਿੱਚ ਵੀ ਅਜਿਹੀਆਂ ਵਾਰਦਾਤਾਂ ਆਮ ਦੇਖਣ ਨੂੰ ਮਿਲਦੀਆਂ ਨੇ, ਜਿਸ ਕਰਕੇ ਹੁਣ ਲੋੜ ਆ ਲੋਕਾਂ ਨੂੰ ਸੁਚੇਤ ਹੋਣ ਦੀ ਅਤੇ ਅਜਿਹੇ ਲੁਟੇਰਿਆਂ ਤੋਂ ਬਚਣ ਦੀ। ਜੇਕਰ ਤੁਸੀਂ ਕਿਤੇ ਜਾਂਦੇ ਹੋ ਤਾਂ ਖਾਸ ਕਰਕੇ ਆਪਣੇ ਪਰਸ ਤੇ mobile ਫੋਨ ਦਾ ਧਿਆਨ ਰੱਖਿਆ ਕਰੋ, ਕਿਉਂਕਿ ਹੁਣ ਲੁਟੇਰੇ ਤੇ ਅਜਿਹੇ ਜਿਹੜੇ ਲੋਕ ਨੇ, ਚੋਰ ਨੇ, ਉਹ ਚੱਪੇ ਚੱਪੇ ਤੇ ਫਿਰਦੇ ਨੇ ਤੇ ਤੁਹਾਡੇ ਕਦੋਂ ਵੀ ਜਿਹੜਾ ਕਿ ਫਾਇਦਾ ਚੁੱਕਦੇ ਹੋਏ ਤੁਹਾਡੇ ਤੋਂ ਚੀਜ਼ ਖੋਹ ਕੇ ਫਰਾਰ ਹੋ ਜਾਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰਿਓ।